ਪਿੰਡ ਭੈਣੀ ਸਿਧਵਾ ਦੇ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ 'ਚ ਬੱਚਿਆਂ ਦੇ ਪਰਿਵਾਰਾਂ ਨਾਲ ਮੀਟਿੰਗ ਕੀਤੀ ਗਈ, ਜਿੱਥੇ ਬੱਚਿਆਂ ਦੇ ਪਰਿਵਾਰਾਂ ਦੇ ਨਾਲ ਅਹਿਮ ਮੀਟਿੰਗ ਕਰਕੇ ਪਰਿਵਾਰ ਨੂੰ ਵੀ ਬੱਚਿਆਂ ਦੇ ਪੜ੍ਹਾਈ ਸਬੰਧੀ ਅਤੇ ਬੱਚਿਆਂ ਦੇ ਵਿਕਾਸ ਲਈ ਸਹਿਯੋਗ ਦੇਣ ਦੀ ਅਪੀਲ ਕੀਤੀ। ਇਸ ਮੌਕੇ ਤੇ ਅੰਮ੍ਰਿਤ ਕੌਰ ਪ੍ਰਿੰਸੀਪਲ, ਅਮਨਦੀਪ ਸਿੰਘ ਚੰਦੀ, ਸੁਖਜਿੰਦਰ ਸਿੰਘ, ਨਵਦੀਪ ਕੌਰ, ਗੁਰਮੀਤ ਕੌਰ, ਹਰਜੀਤ ਸਿੰਘ ਅਤੇ ਬੱਚਿਆਂ ਦੇ ਪਰਿਵਾਰ ਵੀ ਮੌਜੂਦ ਸਨ।
ਜੀ ਮੈਮ, ਕੀ ਨਾਮ ਹੈਗਾ?
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੇਰਾ ਨਾਮ ਅਮਿਤ ਕੌਰ, ਮੈਂ ਐਸਟੀ ਸਰਕਾਰੀ ਐਲੀਮੈਂਟਰੀ ਸਕੂਲ ਭੈਣੀ ਸਿਧਵਾਂ ਤੋਂ। ਅੱਜ ਸਾਡੇ ਸਕੂਲ ਦੀ ਮੈਗਾ PTM ਹੈਗੀ ਆ। ਇਹਦੇ 'ਚ ਅਸੀਂ ਬੱਚਿਆਂ ਨੂੰ ਉਹਨਾਂ ਦਾ ਭਵਿੱਖ ਬਣਾਉਣ ਵਾਸਤੇ ਪੇਰੈਂਟਸ ਨੂੰ ਅਵੇਅਰ ਕੀਤਾ ਹੈ ਵੀ ਵੱਧ ਤੋਂ ਵੱਧ ਦਾਖਲੇ ਸਰਕਾਰੀ ਸਕੂਲਾਂ ਦੇ ਵਿੱਚ ਕਰਵਾਏ ਜਾਣ, ਕਿਉਂਕਿ ਸਰਕਾਰ ਵੱਲੋਂ ਬਹੁਤ ਸਾਰੀਆਂ ਸਹੂਲਤਾਂ ਬੱਚਿਆਂ ਨੂੰ ਜਿਹੜੀਆਂ ਹੈਗੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ। ਤੇ ਬੱਚਿਆਂ ਦਾ ਜਿਹੜੀ ਰੋਜ਼ਾਨਾ ਦੀ ਹਾਜ਼ਰੀ ਹੈਗੀ ਆ, ਉਹ ਸਕੂਲ ਦੇ ਵਿੱਚ ਪੇਰੈਂਟਸ ਨੂੰ ਅਵੇਅਰ ਕੀਤਾ ਗਿਆ ਵੀ ਉਹ ਬੱਚਿਆਂ ਦੀ ਹਾਜ਼ਰੀ ਯਕੀਨੀ ਬਣਾਉਣ। ਔਰ ਬਾਕੀ ਜਿਹੜੇ ਕੋਈ ਬੱਚਿਆਂ ਦੇ ਕੋਲ ਕੋਈ ਕਾਪੀ, ਪੈਨ, ਪੈਨਸਲ ਨਹੀਂ ਹੁੰਦਾ ਤੇ ਉਹ ਵੀ ਸਕੂਲ ਵੱਲੋਂ ਮੁਹੱਈਆ ਕਰਵਾ ਦਿੱਤਾ ਜਾਂਦਾ ਹੈ ਉਹਨਾਂ ਨੂੰ। ਤੇ ਸਕੂਲ ਦੇ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਵੀ ਪਰੇਸ਼ਾਨੀ ਨਹੀਂ ਆਉਂਦੀ।
ਇੱਕ ਵਾਰ ਜਿਹੜਾ ਮੈਂ ਕਈ ਵਾਰ ਵੇਖਿਆ ਵਾ, ਵਿਜ਼ਿਟ ਕਰਦੇ ਜੀ ਲੋਕਾਂ ਦੇ ਘਰਾਂ 'ਚ, ਉਹ ਕੀ ਮਕਸਦ ਹੁੰਦਾ ਵਾ?
ਉਹ ਬੱਚਿਆਂ ਨੂੰ ਦਾਖਲੇ ਬਾਰੇ ਪੇਰੈਂਟਸ ਨੂੰ ਜਾਗਰੂਕ ਕਰਨਾ ਹੁੰਦਾ ਆ ਅਸੀਂ ਵੀ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਡੋਰ ਟੂ ਡੋਰ ਮੁਹਿੰਮ ਜਿਹੜੀ ਸਰਕਾਰ ਵੱਲੋਂ ਚਲਾਈ ਜਾਂਦੀ ਆ, ਤੇ ਜਿਹੜੇ ਬੱਚੇ 18 ਸਾਲ ਤੱਕ ਦੇ ਸਕੂਲ 'ਚ ਨਹੀਂ ਜਾਂਦੇ, ਡ੍ਰੌਪ ਆਊਟ ਹੁੰਦੇ ਆ, ਉਹਨਾਂ ਦੀਆਂ ਅਸੀਂ ਮਤਲਬ ਵੀ ਕਰਕੇ ਉਹਨਾਂ ਦਾ ਸਰਵੇ ਕਰਕੇ ਤੇ ਸਰਕਾਰ ਨੂੰ ਭੇਜਣਾ ਹੁੰਦਾ ਆ। ਇਸ ਕਰਕੇ ਘਰਾਂ ਦੇ ਵਿੱਚ ਅਸੀਂ ਡੋਰ ਟੂ ਡੋਰ ਜਾਂਦੇ ਆ। ਤੇ ਦੇਣਾ ਚਾਹਾਂਗੇ ਵੀ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਈ ਬਹੁਤ ਵਧੀਆ ਤਰੀਕੇ ਨਾਲ ਹੁੰਦੀ ਆ। ਸਾਰੇ ਹੀ ਅਧਿਆਪਕ ਵੈਲ ਐਜੂਕੇਟਡ ਹੈਗੇ ਨੇ। ਤੇ ਇਸ ਲਈ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਨ ਵਾਸਤੇ ਭੇਜੋ ਤਾਂ ਜੋ ਉਹਨਾਂ ਦਾ ਭਵਿੱਖ ਵਧੀਆ ਬਣ ਸਕੇ।
ਕੀ ਨਾਮ ਹੈਗਾ?
ਮੇਰਾ ਨਾਮ ਅਮਨਦੀਪ ਸਿੰਘ ਚੰਦੀ, ਸਰਕਾਰੀ ਐਲੀਮੈਂਟਰੀ ਸਕੂਲ ਭੈਣੀ ਸਿਧਵਾਂ ਤੋਂ।
ਹਾਂਜੀ।
ਤੇ ਜੀ, ਅਸੀਂ ਡੇਲੀ ਆਪਣੇ ਅੱਜ ਮੈਗਾ PTM ਦੇ ਵਿੱਚ ਲੋਕਾਂ ਨੂੰ ਅਵੇਅਰ ਕੀਤਾ ਕਿ ਬੱਚਿਆਂ ਦੇ ਰਿਜ਼ਲਟ ਬਾਰੇ ਦੱਸਿਆ ਗਿਆ। ਇਸ ਦੇ ਨਾਲ ਨਾਲ ਬੱਚਿਆਂ ਦੇ ਮਾਪਿਆਂ ਨੂੰ ਵੱਧ ਤੋਂ ਵੱਧ ਦਾਖਲੇ ਮੁਹਿੰਮ ਬਾਰੇ ਦੱਸਿਆ ਗਿਆ ਕਿ ਵੱਧ ਤੋਂ ਵੱਧ ਦਾਖਲਾ ਸਕੂਲ ਦੇ ਵਿੱਚ ਹੋਵੇ।
ਤੇ ਸਰ, ਲੋਕਾਂ ਦੇ ਘਰਾਂ ਦੇ ਵਿੱਚ ਮੈਂ ਵੇਖਿਆ ਵਿਜ਼ਿਟ ਕਰਨ ਡਏ ਜਿਹੜਾ ਵੀ ਜਾ ਰਿਹਾ, ਉਹ ਕੀ ਮਕਸਦ ਹੈਗਾ ਵਾ ਵਿਜ਼ਿਟ ਕਰਨ ਦਾ?
ਇਹ ਤੇ ਸਰ ਸਰਕਾਰ ਨੂੰ ਕਈ ਉਹਨਾਂ ਦੇ ਮੋਟਿਵ ਹੈਗੇ ਜਿਹੜੇ ਲੋਕਾਂ ਨੂੰ ਅਵੇਅਰ ਕਰਨ ਬਾਰੇ ਦੱਸਦੇ ਤੇ ਇੱਕ ਪਹਿਲਾ ਬੰਦਾ ਮੇਨ ਮਕਸਦ ਤੇ ਹੈਗਾ ਕਿ ਵੱਧ ਤੋਂ ਵੱਧ ਐਡਮਿਸ਼ਨ ਸਕੂਲ ਦੇ ਵਿੱਚ ਹੋਵੇ। ਜਿਹੜੇ ਡ੍ਰੌਪ ਆਊਟ ਬੱਚੇ ਸਕੂਲ ਦੇ ਵਿੱਚ ਨਹੀਂ ਸਕੂਲਾਂ ਦੇ ਵਿੱਚ ਜਾਂਦੇ, ਉਹਨਾਂ ਦੇ ਵੀ ਵੱਧ ਤੋਂ ਵੱਧ ਉਹਨਾਂ ਨੂੰ ਮੋਟੀਵੇਟ ਕਰੀਦਾ ਕਿ ਸਕੂਲ ਦੇ ਵਿੱਚ ਜਾਓ। ਇਸ ਦੇ ਨਾਲ ਨਾਲ ਸਰਕਾਰ ਵੱਲੋਂ ਇੱਕ ਮੇਨ ਮੁਹਿੰਮ ਚੱਲਦੀ ਕਿ ਜਿਹੜੇ ਗਰੀਬ ਪਰਿਵਾਰਾਂ ਦੇ ਬੱਚਿਆਂ ਕੋਲ ਕਾਪੀਆਂ ਨਹੀਂ ਲਈ ਜਾਂਦੀਆਂ, ਪੈਨਸਲਾਂ ਨਹੀਂ ਲਈ ਜਾਂਦੀਆਂ, ਇਹ ਸਾਰੀਆਂ ਸਾਡੇ ਸਕੂਲ ਦੇ ਵਿੱਚ ਬਹੁਤ ਬਲਕ ਦੇ ਵਿੱਚ ਅਵੇਲੇਬਲ ਆ, ਤਾਂ ਕਿ ਉਹਨਾਂ ਨੂੰ ਅਵੇਲੇਬਲ ਕਰਵਾਈਆਂ ਜਾਣ, ਉਹਨਾਂ ਨੂੰ ਬਾਹਰੋਂ ਕੋਈ ਖਰੀਦਣ ਦੀ ਲੋੜ ਨਹੀਂ ਪੈਂਦੀ।
ਸਕੂਲੋਂ ਇੱਥੋਂ ਸਕੂਲ ਦੇ ਵਿੱਚ ਸਾਰਾ ਪ੍ਰੋਵਾਈਡ ਕਰਵਾ?
ਸਾਰਾ ਕੁਝ ਸਕੂਲ ਦੇ ਵਿੱਚ ਵੇਖੋ, ਯੂਨੀਫਾਰਮ ਤੋਂ ਲੈ ਕੇ ਕਾਪੀਆਂ, ਪੈਨਸਲਾਂ, ਕਿਤਾਬਾਂ, ਖਾਣਾ, ਮਿਡ ਡੇ ਮੀਲ, ਇੱਥੋਂ ਤੱਕ ਕਿ ਵੇਖੋ ਹਰ ਸੈਚਰਡੇ ਨੂੰ ਫਰੂਟ ਵੀ ਮਿਲਦਾ ਜੀ।
ਠੀਕ ਹੈ ਜੀ। ਹੋਰ ਕੀ ਮੈਸੇਜ ਦੇਣਾ ਚਾਹੁੰਦੇ? ਨਵਾਂ ਸਾਲ ਆ ਰਿਹਾ ਵਾ ਜਦ ਕੀ ਕੀ ਮੈਸੇਜ ਦੇਣਾ ਚਾਹੁੰਦੇ?
ਵੇਖੋ, ਅਸੀਂ ਪਹਿਲਾਂ ਨਾਲੋਂ ਅੱਜ ਦੇ ਸਮੇਂ ਦੇ ਵਿੱਚ ਸਰਕਾਰੀ ਐਲੀਮੈਂਟਰੀ ਸਕੂਲ, ਸਰਕਾਰੀ ਸਕੂਲਾਂ ਦਾ ਜਿਹੜਾ ਰਿਕਾਰਡ ਆ, ਉਹ ਪ੍ਰਾਈਵੇਟ ਨਾਲੋਂ ਕਿਤੇ ਉੱਚਾ ਹੋ ਗਿਆ। ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਆਪਣੇ ਬੱਚੇ ਵੱਧ ਤੋਂ ਵੱਧ ਆਪਣੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਾਓ, ਤਾਂ ਜੋ ਆਪਾਂ ਸਰਕਾਰ ਦੇ ਜਿਹੜੇ ਵੀ ਆਪਣੇ ਨਿਯਮ ਹੈਗੇ, ਉਹਨੂੰ ਆਪਾਂ ਪੂਰਾ ਫੁੱਲ ਫਲੈਜ ਲਾਗੂ ਕਰ ਸਕੀਏ।